ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs. ਕੈਨੇਡਾ ਤੋਂ ਤਾਂ ਆਪਦੇ ਮਸਲੇ ਹੀ ਸੂਤ ਨਹੀਂ ਆਉਂਦੇ ਤੇ ਉਧਰੋਂ ਆਪਣੇ ਸਰਪੰਚ ਸਾਹਿਬ ਨੇ ਕੈਨੇਡਾ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਇੱਥੋਂ ਤੱਕ ਕਹਿਤਾ ਕਿ ਕੈਨੇਡਾ ਜਿੰਦਾ ਹੀ ਅਮਰੀਕਾ ਕਰਕੇ ਆ, ਤੇ ਹਾਲ ਹੀ ਦੇ ਵਿੱਚ ਜੋ ਕੁਝ ਕੈਨੇਡਾ ਆਪਦੀ country ਨੂੰ ਅਪਲਿਫਟ ਕਰਨ ਵਾਸਤੇ ਕਰ ਰਿਹਾ, ਉਹ ਕਿਤੇ ਨਾ ਕਿਤੇ ਟਰੰਪ ਨੂੰ, ਸਰਪੰਚ ਸਾਹਿਬ ਨੂੰ ਚੁੱਭ ਰਿਹਾ, ਤੇ ਇਸੇ ਚੀਜ਼ ਤੇ ਲੈ ਕੇ ਜਿਹੜਾ ਟਰੰਪ ਨਾਰਾਜ਼ ਨਜ਼ਰ ਆਏ ਆ। ਸੋ ਅੱਜ ਦਾ ਜਿਹੜਾ ਪੋਡਕਾਸਟ ਹੈ ਉਹ ਬੜਾ ਇੰਪੋਰਟੈਂਟ ਰਹਿਣ ਵਾਲਾ। ਸੋ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੇ ਨਾਲ ਪੋਡਕਾਸਟ ਤੇ ਕਰਨ ਔਲਖ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਉਹਨਾਂ ਦਾ ਆਪਾਂ welcome ਕਰ ਲਈਏ। ਔਲਖ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਹੈ?
ਬਸ ਵਧੀਆ ਜੀ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ ਵੀਰੇ।
ਔਲਖ ਸਾਹਿਬ, ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਕੈਨੇਡਾ ਦੇ ਵਿੱਚ ਅੰਦਰੂਨੀ ਜਿਹੜੇ ਮਾਮਲੇ ਆ ਉਹ ਕਾਫੀ ਵਿਗੜੇ ਹੋਏ ਆ। ਕਿਤੇ ਨਾ ਕਿਤੇ ਕੈਨੇਡਾ ਸਰਕਾਰ ਅੰਦਰੂਨੀ ਮਾਮਲਿਆਂ ਨੂੰ ਠੀਕ ਕਰਨ ਵਾਸਤੇ ਲੱਗੀ ਵੀ ਆ, ਕਿਤੇ ਨਾ ਕਿਤੇ ਜਿਹੜਾ ਕੈਨੇਡਾ ਨੂੰ ਅਪਲਿਫਟ ਕਰਨ ਵਾਸਤੇ ਵੀ ਸਰਕਾਰ ਹੱਥ ਪੈਰ ਮਾਰ ਰਹੀ ਹੈ। ਜਿਹੜੇ ਸਰਪੰਚ ਸਾਹਿਬ ਆਪਣੇ ਟਰੰਪ ਸਾਹਿਬ, ਉਹਨਾਂ ਨੇ ਪਹਿਲਾਂ ਤੇਲ ਦੀ ਧਮਕੀ ਦਿੱਤੀ ਸੀ ਵੀ ਅਸੀਂ ਤੇਲ ਕੈਨੇਡਾ ਤੋਂ ਲੈਣਾ ਬੰਦ ਕਰ ਦਿਆਂਗੇ, ਤੇ ਹੁਣ ਜਿਹੜਾ ਹਾਲ ਹੀ ਦੇ ਵਿੱਚ ਕੈਨੇਡਾ ਨੇ ਕੋਸ਼ਿਸ਼ ਕੀਤੀ ਹੈ ਚਾਈਨਾ ਦੇ ਨਾਲ ਸਮਝੌਤਾ ਕਰਨ ਦੀ, ਉਹਨਾਂ ਨਾਲ ਡੀਲ ਕਰਨ ਦੀ, ਉਹਦੇ ਤੋਂ ਲੈ ਕੇ ਟਰੰਪ ਨੇ ਕਾਫੀ ਨਾਰਾਜ਼ਗੀ ਜਤਾਈ ਹੈ ਤੇ ਕੈਨੇਡਾ ਨੂੰ ਇੱਥੋਂ ਤੱਕ ਕਹਿਤਾ ਕਿ ਕੈਨੇਡਾ ਜਿਉਂਦਾ ਹੀ ਜਿਹੜਾ ਅਮਰੀਕਾ ਕਰਕੇ ਆ। ਮੈਂ ਕਹਿੰਦਾ ਵੀ ਇਦਾਂ ਦੀਆਂ ਧਮਕੀਆਂ ਕੈਨੇਡਾ ਤੇ ਕੋਈ ਅਸਰ ਕਰਨਗੀਆਂ ਜਾਂ ਕੈਨੇਡਾ ਤੇ ਵਾਕਿਆ ਹੀ ਕੈਨੇਡਾ ਜਿਹੜਾ ਡਿਪੈਂਡੈਂਟ ਹੈ ਅਮਰੀਕਾ ਤੇ?
ਬਾਈ, ਜਿਹੜਾ ਕੈਨੇਡਾ ਹੈਗਾ ਹਮੇਸ਼ਾ ਹੀ ਆਪਣਾ ਅਮਰੀਕਾ ਦੇ ਡਿਪੈਂਡੈਂਟ ਰਿਹਾ, ਚਾਹੇ ਲੌਂਗ ਟਾਈਮ ਅਗੋ ਕਿ ਉਹਨਾਂ ਨੇ ਲੰਬਰ ਸੀਗਾ ਜਿਹੜਾ ਅਮਰੀਕਾ ਨੇ ਅਮਰੀਕਾ ਨੂੰ ਇਹ ਭੇਜਦਾ ਸੀਗਾ, ਉਧਰੋਂ ਬੰਦ ਕਰਤਾ ਸੀਗਾ, ਠੀਕ ਹੈ ਜੀ। ਉਦੋਂ ਬਾਅਦ ਤੇਲ ਹੈਗਾ ਜਿਹਦੀ ਉਹਦੀ ਧਮਕੀ ਦਿੱਤੀ ਸੀਗੀ ਟਰੰਪ ਨੇ। ਹੁਣ ਆਹ ਤੀਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੈਗੇ ਹੋ, ਉਹ ਚੀਨ ਨਾਲ ਸਮਝੌਤਾ ਕੀਤਾ, ਉਹਦੇ 'ਤੇ ਉਹਨੇ ਧਮਕੀ ਦੇ ਦਿੱਤੀ। ਜਿਵੇਂ ਆਪਾਂ ਪਿਛਲੀ ਪੋਡਕਾਸਟ 'ਚ ਗੱਲ ਕੀਤੀ ਸੀ, ਕੈਨੇਡਾ ਦੇ ਝੰਡੇ ਦੇ ਉੱਤੇ ਪੈਰ ਰੱਖ ਕੇ ਸਾਈਡ 'ਤੇ ਖੜ੍ਹਾ ਕੇ ਦਿਖਾਇਆ ਗਿਆ ਕਿ ਕੈਨੇਡਾ, ਟਰੰਪ ਕਹਿੰਦਾ ਮੇਰੇ ਪੈਰਾਂ ਥੱਲੇ ਹੈ।
ਹੂੰ ਹੂੰ
ਸੋ ਟਰੰਪ ਨੇ ਉਹਨੂੰ ਕੈਨੇਡਾ ਨੂੰ ਅਤੇ ਮਾਰਕ ਕਾਰਨੀ ਨੂੰ ਘੂਰਿਆ, ਉਹਨੇ ਉਹਦੀ ਔਕਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੇ ਦੇਸ਼ ਕਰਕੇ ਤੁਹਾਡੇ ਸਾਹ ਚੱਲਦੇ ਹੈ, ਜੋ ਕੁਛ ਵੀ ਤੁਹਾਡੇ ਸਿਰ 'ਤੇ ਅੱਜ ਹੈਗਾ ਜਾਂ ਜੋ ਤੁਸੀਂ ਕੁਛ ਕਰ ਰਹੇ ਹੋ ਸਾਡੇ ਸਿਰ ਕੇ ਜਾਂ ਸਾਡੇ ਸਦਕੇ ਹੀ ਕਰ ਰਹੇ ਹੋ।
ਜੀ।
ਕੈਨੇਡਾ ਨੂੰ ਸਿੱਧੇ ਸਿੱਧੇ ਸਾਫ਼ ਸ਼ਬਦਾਂ 'ਚ ਇਹ ਕਿਹਾ ਗਿਆ ਕਿ ਤੁਹਾਡੀ ਅਮਰੀਕਾ ਦੇ ਸਾਹਮਣੇ ਕੋਈ ਔਕਾਤ ਨਹੀਂ ਹੈ ਜੀ।
ਜੀ।
ਜੇ ਅਮਰੀਕਾ ਚਾਹਵੇ ਤਾਂ ਤੁਹਾਡੀ ਚੂੜੀ ਜਦੋਂ ਮਰਜ਼ੀ ਕਰ ਸਕਦਾ, ਤੁਸੀਂ ਸਾਹ ਨਹੀਂ ਲੈ ਸਕਦੇ।
ਜੀ।
ਸੋ ਉਸੇ ਚੀਜ਼ ਨੂੰ ਲੈ ਕੇ ਜਿਹੜਾ ਹੈਗਾ ਟਰੰਪ ਹੈਗਾ ਉਹ ਮਾਰਕ ਕਾਰਨੀ ਨਾਲ ਤੇ ਕਨੇਡਾ ਸਰਕਾਰ ਨਾਲ ਗੁੱਸੇ ਹੈ, ਕਿਉਂਕਿ ਚੀਨ ਨਾਲ ਇਹਨਾਂ ਨੇ ਸਰ ਸੱਤ ਅਰਬ ਦਾ ਸਮਝੌਤਾ ਕੀਤਾ ਜੀ, ਜਿਹਦੇ ਕਰਕੇ ਬੇਸਿਕਲੀ ਗੁੱਸੇ ਹੋਇਆ, ਕਿਉਂਕਿ ਟਰੰਪ ਤੇ ਮੋਦੀ ਸੇਮ ਰਾਹ ਤੇ ਚੱਲ ਰਹੇ ਆ।
ਜੀ ਜੀ ਜੀ
ਮੋਦੀ ਸਾਹਿਬ ਤੇ ਟਰੰਪ ਦੋਵੇਂ ਹੀ ਕਹਿੰਦੇ ਆ ਕਿ ਚੀਨ ਨਾਲ ਕੋਈ ਵੀ ਸਮਝੌਤਾ ਨਾ ਕਰੋ, ਚੀਨ ਤੋਂ ਕੁਛ ਨਾ ਲਓ, ਚੀਨ ਦਾ ਕੁਛ ਨਾ ਵਰਤੋ।
ਹੂੰ ਜੀ
ਟਿਕਟੋਕ ਵੀ ਬੈਨ ਕੀਤੀ ਗਈ ਹੈ, ਹੋਰ ਵੀ ਬੜੀਆਂ ਐਪਸ ਪੰਜਾਬ 'ਚ, ਇੰਡੀਆ 'ਚ ਬੈਨ ਕੀਤੀਆਂ ਗਈਆਂ।
ਜੀ
ਉਸੇ ਰਾਹ 'ਤੇ ਟਰੰਪ ਸਾਹਿਬ ਚੱਲ ਰਹੇ।
ਜੀ
ਸੋ ਟਰੰਪ ਸਾਹਿਬ ਜਿਹੜੀ ਕੈਨੇਡਾ ਦੀ ਗਿੱਚੀ ਪੂਰੀ ਨੱਪਣ ਦੀ ਤਿਆਰੀ 'ਚ ਹੈਗੇ ਆ।
ਹੂੰ
ਤੇ ਜਿਹੜਾ ਟਰੰਪ ਹੈਗਾ ਉਹਨੇ ਸਾਫ਼ ਸ਼ਬਦਾਂ 'ਚ ਇੱਕ ਬਿਆਨ ਵੀ ਦਿੱਤਾ, ਕਹਿੰਦਾ ਵੀ ਜਿਹੜਾ ਕੈਨੇਡਾ ਹੈਗਾ ਉਹ ਜਿਉਂਦਾ ਹੀ ਤਾਂ ਹੈ ਕਿਉਂਕਿ ਅਮਰੀਕਾ ਹੈਗਾ।
ਹੂੰ
ਸੋ ਟਰੰਪ ਨੇ ਉਹਨੂੰ ਸਾਫ਼-ਸਾਫ਼ ਸ਼ਬਦਾਂ 'ਚ ਕਹੀਏ ਉਹਨੂੰ ਉਹਦੀ ਔਕਾਤ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਇੱਕ ਹੋਰ ਚੀਜ਼ ਜਿਹੜੀ ਉਹਨੇ ਉੱਥੋਂ ਦੇ ਰਹਿ ਰਹੇ ਲੋਕਾਂ ਨੇ ਜਾਂ ਗੋਰਿਆਂ ਦੁਆਰਾ ਇਹ ਕਹੀ ਜਾ ਰਹੀ ਹੈ ਵੀ ਕੈਨੇਡਾ ਪਿਓ ਹੈ ਤੇ ਜਿਹੜਾ ਕੈਨੇਡਾ ਹੈਗਾ ਉਹ ਇਹਨਾਂ ਦਾ ਪੁੱਤ ਹੈ ਜੀ।
ਹੂੰ
ਸੋ ਜਿਹੜਾ ਪਿਓ ਪੁੱਤ ਹੈਗਾ ਪਿਓ ਬਿਨਾਂ ਜਮਾਂ ਸਰਵਾਈਵ ਨਹੀਂ ਕਰ ਸਕਦਾ।
ਹੂੰ ਹੂੰ ਬਿਲਕੁਲ ਔਲਖ ਸਾਹਿਬ, ਕਿਤੇ ਨਾ ਕਿਤੇ ਆਪਾਂ ਨੂੰ ਪਤਾ ਹੀ ਹੈ ਵੀ ਕੈਨੇਡਾ ਦੀ ਇਕਨੋਮੀ ਹੈ ਜਿਹੜੀ ਉਹ ਯੂ ਐਸ ਏ ਦੇ ਆਲੇ ਦੁਆਲੇ ਘੁੰਮਦੀ ਹੈ, ਕਿਉਂਕਿ ਕਈ ਤਰ੍ਹਾਂ ਦਾ ਜਿਹੜਾ ਹੈਗਾ ਐਕਸਪੋਰਟ ਹੈ ਉਹ ਡਿਪੈਂਡੈਂਟ ਐਕਸਪੋਰਟ ਕਰਕੇ, ਖਾਸ ਕਰਕੇ ਅਮਰੀਕਾ ਤੇ। ਜ਼ਿਆਦਾ ਜਿਹੜੀ ਇਨਕਮ ਹੈ ਉਹ ਕੈਨੇਡਾ ਨੂੰ ਤੇਲ ਦੀ ਆਉਂਦੀ ਹੈ ਜਿਹੜਾ ਐਕਸਪੋਰਟ ਕੀਤਾ ਜਾਂਦਾ ਹੈ ਅਮਰੀਕਾ ਨੂੰ। ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਜਿਹੜੀ ਤੇਲ ਦੀ ਡੀਲ ਹੈ ਬਿਲਕੁਲ ਹੀ ਕੈਨੇਡਾ ਨਾਲ ਖਤਮ ਕਰ ਦੂਗਾ, ਤਾਂ ਫਿਰ ਕੈਨੇਡਾ ਨੂੰ ਨਵੀਂ ਮੰਡੀ ਹੈ ਜਿਹੜੀ ਉਹ ਤੇਲ ਦੀ ਲੱਭਣੀ ਪਊਗੀ, ਕਿਉਂਕਿ ਸਾਰੀ ਇਨਕਮ ਜੀ ਜਿਹੜੀ ਹੈਗੀ ਆ ਉਹ ਤੇਲ ਤੋਂ ਫਿਲਹਾਲ ਕੈਨੇਡਾ ਨੂੰ ਆ ਰਹੀ ਹੈ। ਸੋ ਇਹ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਅਮਰੀਕਾ ਨਹੀਂ ਚਾਹੁੰਦਾ ਕਿ ਕੈਨੇਡਾ ਇੰਡੀਪੈਂਡੈਂਟਲੀ ਅਮਰੀਕਾ ਦੀ ਚੁੰਗਲ ਚੋਂ ਕਹਿ ਲਓ ਨਿਕਲ ਕੇ ਇੰਡੀਪੈਂਡੈਂਟ ਇੰਡੀਪੈਂਡੈਂਟਲੀ ਕੋਈ ਕੰਮ ਕਰੇ। ਇਸ ਕਰਕੇ ਕਿਤੇ ਨਾ ਕਿਤੇ ਟਰੰਪ ਦੀ ਇਸ ਵਜ੍ਹਾ ਕਰਕੇ ਨਾਰਾਜ਼ਗੀ ਆ। ਤੇ ਹੁਣ ਜਿਵੇਂ ਮੈਂ ਪਹਿਲਾਂ ਵੀਡੀਓ ਸਟਾਰਟ ਹੋਣ ਤੇ ਗੱਲ ਕਰਦਾ ਸੀ ਵੀ ਜਿਹੜੇ ਅੰਦਰੂਨੀ ਮਾਮਲੇ ਆ ਕੈਨੇਡਾ ਦੇ, ਅੰਦਰੂਨੀ ਜਿਹੜੇ ਵਿਸ਼ੇ ਖਿਲਰੇ ਹੋਏ ਆ, ਉਹ ਨਜਿੱਠਣ ਵਾਸਤੇ ਸਰਕਾਰ ਲੱਗੀ ਹੋਈ ਆ ਵੀ ਕਿਵੇਂ ਨਾ ਕਿਵੇਂ ਜਿਹੜੇ ਅੰਦਰੂਨੀ ਹਿਲਜੁਲ ਹੋ ਰਹੀ ਹੈ ਕੈਨੇਡਾ ਦੇ ਵਿੱਚ ਉਹਨੂੰ ਠੀਕ ਕਰੀਏ। ਤੇ ਹਾਲ ਦੇ ਵਿੱਚ ਜਿਹੜੀ ਕਿਚਨਰ ਪੁਲਿਸ ਹੈ ਉਹਨਾਂ ਨੇ ਕਿਹਾ ਵੀ ਸਾਨੂੰ ਆਹ ਛੇ ਪੰਜਾਬੀ ਬੰਦਿਆਂ ਦੀ ਲੋੜ ਆ, ਕਿਉਂਕਿ ਇਹਨਾਂ ਨੇ ਜਿਹੜਾ ਕਾਫੀ ਉੱਥੇ ਜਿਹੜਾ ਹੈਗਾ ਮਾਹੌਲ ਖਰਾਬ ਕੀਤਾ। ਕਿਚਨਰ ਪੁਲਿਸ ਨੇ ਇਹ ਕਹਿਣਾ ਕਿ ਸਟੋਰਾਂ ਦੇ ਉੱਤੇ ਇਹ ਗਰੋਸਰੀ ਚੋਰੀ ਕਰਦੇ ਆ, ਹੋਰ ਤਰ੍ਹਾਂ ਦੀਆਂ ਚੋਰੀਆਂ ਕਰਦੇ ਆ। ਤੇ ਮੈਂ ਕਹਿੰਦਾ ਵੀ ਫਿਰ ਉਹੀ ਗੱਲ ਜੋ ਲਾਸਟ ਵੀਡੀਓ ਦੇ ਵਿੱਚ ਗੱਲ ਹੋਈ ਸੀ ਵੀ ਪੰਜਾਬੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਤਰੀਕੇ ਨਾਲ ਇਹਨਾਂ ਤੇ ਕਿਸੇ ਗੱਲ ਦਾ ਅਸਰ ਹੋ ਰਿਹਾ ਵੀ ਜਾਂ ਉੱਥੇ ਵਾਕਿਆ ਹੀ ਜਿਹੜੀ ਇਨਕਮ ਦੇ ਜਿਹੜੇ ਹੈਗੇ ਆ ਕਮਾਈ ਦੇ ਲਾਲੇ ਪਏ ਹੋਏ ਆ ਵੀ ਪੰਜਾਬੀ ਮਜਬੂਰ ਆ ਚੋਰੀਆਂ ਕਰਨ ਵਾਸਤੇ, ਪਰ ਜਿਹੜੀ ਇਮੇਜ ਆ ਉਹ ਪੰਜਾਬੀਆਂ ਦੀ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ।
ਬਿਲਕੁਲ ਬਾਈ, ਜਿਹੜੀ ਤੁਸੀਂ ਗੱਲ ਸਭ ਤੋਂ ਪਹਿਲੇ ਤੌਰ ਤੇ ਕਹੀ ਹੈ ਨਾ ਕਿ ਜਿਹੜੇ ਕਾਰਨ ਲੱਗਦੇ ਉਹ ਲੋਕਾਂ ਕੋਲੇ ਜੌਬ ਨਾ ਹੋਣ ਕਰਕੇ ਹੈ। ਸਭ ਤੋਂ ਪਹਿਲਾ ਕਾਰਨ ਇਹੀ ਹੈ ਕਿ ਸਟੂਡੈਂਟ ਉੱਥੇ ਗਏ, ਕੰਮ ਨਹੀਂ ਹੈ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਆਪਾਂ ਚੋਰੀਆਂ, ਲੁੱਟਾਂ ਖੋਹਾਂ, ਡਾਕੇ, ਮਰਡਰ, ਇਹੋ ਜਿਹੀਆਂ ਚੀਜ਼ਾਂ ਕਰਨ ਲੱਗ ਜਾਈਏ। ਸੋ ਸਟੂਡੈਂਟਾਂ ਨੂੰ ਗੁਰੇਜ਼ ਕਰਨ ਦੀ ਲੋੜ ਹੈ।
ਹਾਂਜੀ।
ਇਸੇ ਕਰਕੇ ਅਸੀਂ ਵੀਡੀਓ ਬਣਾਉਂਦੇ ਹਾਂ ਕਿ ਤੁਸੀਂ ਪੰਜਾਬ ਤੋਂ ਜਹਾਜ਼ ਚੜ੍ਹਨ ਤੋਂ ਪਹਿਲਾਂ ਇਹ ਸਾਡੀਆਂ ਵੀਡੀਓ ਵੇਖੋ ਜਾਂ ਕੈਨੇਡਾ ਰਹਿ ਰਹੇ ਭੈਣ ਭਰਾ ਇਹ ਵੀਡੀਓ ਪੰਜਾਬ ਵਾਲਿਆਂ ਨਾਲ ਸ਼ੇਅਰ ਕਰਨ ਤਾਂ ਜੋ ਵਾਈਜ਼ਲੀ ਡਿਸੀਜਨ ਲੈ ਸਕਣ।
ਹੂੰ ਹੂੰ ਜੀ।
ਕੈਨੇਡਾ 'ਚ ਇਸ ਟਾਈਮ ਆਪਾਂ ਅੱਗੇ ਜਿਵੇਂ ਗੱਲ ਕਰਦੇ ਹਾਂ, ਭੁੱਖਮਰੀ ਹੈ ਜੀ, ਐਕਸਟੋਰਸ਼ਨ ਹੈ, ਲੜਾਈਆਂ, ਦੰਗੇ ਹੈ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ। ਅਤੇ ਜਿਹੜੀ ਆਪਣੇ ਮੰਨ ਕੇ ਚੱਲੋ ਵੀ ਹਰ ਰੋਜ਼ ਹਿੱਟ ਲਿਸਟ 'ਤੇ ਜਿਹੜੀ ਨਿਊਜ਼ ਹੁੰਦੀ ਹੈ, ਉਹਦੇ 'ਚ ਪੰਜਾਬੀਆਂ ਦਾ ਹੀ ਨਾਂ ਹੁੰਦਾ। ਪੰਜਾਬੀਆਂ ਨੇ ਕੈਨੇਡਾ ਦੇ ਵਿੱਚ ਜਾ ਕੇ ਆਪਣੇ ਭਾਈਚਾਰੇ ਦਾ ਜਲੂਸ ਕਢਾਤਾ ਜੀ। ਸਾਫ਼ ਸ਼ਬਦਾਂ 'ਚ ਕਹਾਂ ਤਾਂ ਮੈਂ, ਜਲੂਸ ਕਢਾਉਣ 'ਚ ਪੰਜਾਬੀ ਅੱਜ ਦੇ ਟਾਈਮ ਕੈਨੇਡਾ ਦੇ ਵਿੱਚ ਨੰਬਰ ਵਨ ਹੈ।
ਜੀ। ਜੀ।
ਜੇ ਪਹਿਲਾਂ ਲੋਕ ਆਪਣਾ ਨਾਂ ਲੈਂਦੇ ਸੀ ਪੰਜਾਬੀ ਘੈਂਟ ਹੈ, ਬਹਾਦਰ ਹੈ, ਨਿਡਰ ਹੈ, ਪਰ ਅੱਜ ਦੇ ਟਾਈਮ 'ਚ ਜੇ ਕਿਸੇ ਨਾਲ ਗੱਲ ਕੀਤੀ ਜਾਵੇ, ਉਹ ਕਹਿੰਦੇ ਚੋਰ ਹੈ, ਐਕਸਟੋਰਸ਼ਨ ਵਾਲੇ, ਗੋਲੀਆਂ ਚਲਾਉਣ ਵਾਲੇ ਪੰਜਾਬੀ ਹੈ।
ਹੂੰ ਹੂੰ
ਸੋ ਜਿਹੜੀ ਇਹ ਨਿਊਜ਼ ਦੀ ਤੁਸੀਂ ਗੱਲ ਕੀਤੀ ਹੈ, ਕਿਚਨਰ ਓਂਟਾਰੀਓ ਦੀ ਨਿਊਜ਼ ਹੈ ਜੀ।
ਹੂੰ
ਉਹਦੇ 'ਚ ਪੁਲਿਸ ਨੇ ਆਪਣੇ ਛੇ ਚਮਕਦੇ ਸਿਤਾਰਿਆਂ ਦੀਆਂ ਫੋਟੋਆਂ ਪੰਜਾਬੀਆਂ ਦੀਆਂ ਨਸ਼ਰ ਕੀਤੀਆਂ।
ਜੀ।
ਜਿਹੜੇ ਆਪਣੇ ਲਿਕਰ ਸਟੋਰ ਤੋਂ ਸਮਾਨ ਚੱਕਦੇ ਆ ਜੀ, ਉਹਨਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਵੀ ਵਾਇਰਲ ਹੋਈਆਂ, ਜਿਹਦੇ 'ਚ ਪੁਲਿਸ ਨੇ ਦੱਸਿਆ ਉਹ ਇਲੈਕਟ੍ਰੋਨਿਕਸ ਚੋਰੀ ਕਰ ਰਹੇ ਆ ਸਟੋਰਾਂ ਤੋਂ ਜਾ ਕੇ, ਸਮਾਰਟ ਵਾਚਿਸ, ਟੈਬਲੇਟ, ਟੈਲੀਵਿਜ਼ਨ ਅਤੇ ਇਹ ਸਾਰੀਆਂ ਚੀਜ਼ਾਂ ਕਰਕੇ ਕਾਰਾਂ ਦੇ ਵਿੱਚ ਭੱਜ ਰਹੇ ਆ। ਸਟੋਰ ਦੇ EMPLOYEES ਉਹਨਾਂ ਦੇ ਪਿੱਛੇ ਭੱਜਦੇ ਦੇਖੇ ਜਾ ਰਹੇ ਆ ਅਤੇ ਉਹ ਬੇਖੌਫ ਹੋ ਕੇ ਸਟੋਰਾਂ 'ਚੋਂ ਸਮਾਨ ਚੋਰੀ ਕਰਕੇ ਭੱਜ ਰਹੇ ਆ, ਕਿਸੇ ਦੇ ਆਖੇ ਨਹੀਂ ਰੁਕ ਰਹੇ। ਉਹਨਾਂ ਨੇ ਇਹ ਚੀਜ਼ਾਂ ਤਾਂ ਕਰਨੀਆਂ ਹੀ ਹੈ ਜੀ, ਨਾਲ ਲਿਕਰ ਸਟੋਰਾਂ 'ਚੋਂ ਸ਼ਰਾਬ ਚੋਰੀ ਕਰ ਰਹੇ ਆ ਉਹ। ਉਹਨਾਂ ਨੇ ਕਿਚਨਰ ਅਤੇ ਆਸੇ-ਪਾਸੇ ਏਰੀਏ ਵਿੱਚ ਪੂਰੀ ਤਰ੍ਹਾਂ ਆਤੰਕ ਮਚਾਇਆ ਹੋਇਆ ਜੀ।
ਹੂੰ
ਜੇ ਉਹ ਬੰਦੇ ਆਪਣੀ ਇਹ ਵੀਡੀਓ ਦੇਖ ਰਹੇ ਜਾਂ ਉਹਨਾਂ ਦਾ ਕੋਈ ਸੱਜਣ ਇਹ ਵੀਡੀਓ ਦੇਖ ਰਿਹਾ, ਉਹਨਾਂ ਨੂੰ ਇਹ ਚੀਜ਼ਾਂ ਬੰਦ ਕਰ ਦੇਣੀਆਂ ਚਾਹੀਦੀਆਂ, ਕਿਉਂਕਿ ਆਉਣ ਵਾਲੇ ਦਿਨਾਂ 'ਚ ਉਹਨਾਂ ਦੀ ਗਿੱਚੀ ਨੱਪੀ ਜਾਣੀ, ਕਿਉਂਕਿ ਫੋਟੋ ਉਹਨਾਂ ਦੀਆਂ ਵਾਇਰਲ ਹੋ ਚੁੱਕੀਆਂ ਜੀ।
ਹੂੰ ਹੂੰ ਜੀ, ਬਿਲਕੁਲ ਸਹੀ ਹੈ। ਇਹੀ ਆਪਣਾ ਔਲਖ ਸਾਹਿਬ ਮਕਸਦ ਹੁੰਦਾ ਵੀ ਪੰਜਾਬੀਆਂ ਨੂੰ ਕਿਵੇਂ ਨਾ ਕਿਵੇਂ ਆਪਾਂ ਮੈਸੇਜ ਲਾਈਏ, ਜੋ ਪੰਜਾਬੀਆਂ ਦੀ ਇਮੇਜ ਖਰਾਬ ਹੋ ਰਹੀ ਹੈ ਉਹ ਸੁਧਾਰਨ ਦੀ ਲੋੜ ਆ। ਫਿਰ ਹੀ ਜਿਹੜੇ ਪੰਜਾਬੀ ਆ, ਕਹਿੰਦੇ ਹੁੰਦੇ ਆਪੇ ਅੱਗੇ ਐਗਜ਼ਾਮਪਲ ਦਿੰਦੇ ਸੀ ਪੰਜਾਬੀਆਂ ਦੀ ਵੀ ਪੰਜਾਬੀ ਕਿਸ ਕਰਕੇ ਜਾਣੇ ਜਾਂਦੇ ਆ, ਉਹ ਇਮੇਜ ਪੰਜਾਬੀਆਂ ਦੀ ਦੁਬਾਰਾ ਜਿਹੜੀ ਲਿਆਉਣ ਦੀ ਲੋੜ ਆ। ਸੋ ਜ਼ਰੂਰ ਪੰਜਾਬੀਆਂ ਨੂੰ ਇਸ ਬਾਰੇ ਧਿਆਨ ਦੇਣ ਦੀ ਲੋੜ ਹੈਗੀ ਆ। ਔਲਖ ਸਾਹਿਬ, ਜਿਵੇਂ ਜਿਹੜਾ ਹੈਗੇ ਆ ਜਨਵਰੀ ਮਹੀਨੇ ਦੀ ਗੱਲ ਕਰੀਏ, ਕ੍ਰਾਈਮ ਰੇਟ ਦੀ ਆਪਾਂ ਜੇ ਗੱਲ ਕਰੀਏ ਤਾਂ ਜਨਵਰੀ ਮਹੀਨੇ ਦੇ ਵਿੱਚ ਵੀ ਜਿਹੜੀ ਫਿਰੌਤੀਆਂ ਦਾ ਜਿਹੜਾ ਦੌਰ ਆ ਉਹ ਕਾਫੀ ਜਿਹੜਾ ਹੈਗਾ ਵੱਧ ਚੁੱਕਿਆ ਹੈਗਾ, ਤੇ ਫਿਰੌਤੀਆਂ ਦੀਆਂ ਜਿਹੜੀਆਂ ਘਟਨਾਵਾਂ ਹੈਗੀਆਂ ਉਹ ਕਾਫੀ ਜਿਹੜਾ ਪੁਲਿਸ ਨੂੰ ਤੇ ਸਰਕਾਰ ਨੂੰ ਪਰੇਸ਼ਾਨ ਕਰ ਰਹੀਆਂ। ਮੈਂ ਕਹਿੰਦਾ ਵੀ ਜੇ ਇਹ ਤਾਂ ਹਜੇ ਸਾਲ ਦੀ ਸ਼ੁਰੂਆਤ ਹੈ ਤੇ ਹਜੇ ਸਾਲ ਦੇ ਗਿਆਰਾਂ ਮਹੀਨੇ ਬਾਕੀ ਹੈ, ਜੇ ਗਿਆਰਾਂ ਮਹੀਨਿਆਂ ਦਾ ਆਪਾਂ ਜਨਵਰੀ ਦਾ ਲੇਖਾ ਜੋਖਾ ਕਰੀਏ ਤਾਂ ਆਉਣ ਵਾਲਾ ਟਾਈਮ ਹੈ ਜਿਹੜਾ ਬਹੁਤ ਮਾੜਾ ਹੋਣ ਵਾਲਾ।
ਬਈ ਤੁਸੀਂ ਜਿਵੇਂ ਗੱਲ ਕੀਤੀ ਹੈ ਨਾ, ਸਰੀ ਸਰੀ ਗੋਲੀਆਂ ਨਾਲ ਭਰੀ, ਸਰੀ ਐਕਸਟੋਰਸ਼ਨ ਨਾਲ ਭਰੀ, ਸਰੀ ਆਪ ਮਾਫੀਆ ਨਾਲ ਭਰੀ, ਇਹ ਕਿਹਾ ਕਰੋ, ਕਿਉਂਕਿ ਆਪਣੇ ਪੰਜਾਬੀਆਂ ਨੇ ਕੋਈ ਕੰਮ ਛੱਡਣਾ ਨਹੀਂ, ਉਹਦਾ ਸਿਰਾ ਲਵਾ ਕੇ ਛੱਡਣਾ, ਠੀਕ ਹੈ।
ਹਾਂਜੀ। ਜੀ। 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 ਜੀ।
ਪਹਿਲਾਂ ਇਹਨਾਂ ਨੇ ਚੋਰੀਆਂ 'ਚ ਨਾਮ ਅੱਗੇ ਲਿਆਂਦੇ, ਫਿਰ ਟਰੱਕਾਂ ਦੇ ਲਾਇਸੈਂਸ ਕੈਂਸਲ ਕਰਾਏ, ਟਰੱਕ ਸ਼ਾਪਾਂ ਬੰਦ ਕਰਾਈਆਂ, ਫੇਕ ਲਾਇਸੈਂਸ ਇਸ਼ੂ ਕਰਾਏ, ਠੀਕ ਹੈ ਜੀ। ਕੋਈ ਗਲਤ ਕੰਮ ਆਪਣੇ ਲੋਕਾਂ ਨੇ, ਭਾਈਚਾਰੇ ਨੇ ਛੱਡਿਆ ਨਹੀਂ ਤੇ ਸਰੀ ਦਾ ਤਾਂ ਇਸ ਟਾਈਮ ਜਲੂਸ ਨਿਕਲਿਆ ਪਿਆ ਜੀ। ਜੇ ਕੋਈ ਬੰਦਾ ਪੰਜਾਬ ਜਾ ਕੇ ਕਹਿ ਦੇ ਮੈਂ ਸਰੀ 'ਚ ਰਹਿੰਦਾ, ਤਾਂ ਲੋਕ ਜਿਹੜੇ ਆਪਣੀਆਂ ਵੀਡੀਓਜ਼ ਦੇਖਦੇ ਆ ਜਾਂ ਆਸੇ-ਪਾਸੇ ਵਾਲੇ ਐਂ ਝਾਕਦੇ ਆ ਜਿਵੇਂ ਭੂਤ ਆ ਗਿਆ ਹੋਵੇ।
ਹੂੰ
ਉਹਦਾ ਕਾਰਨ ਕੀ ਹੈ? ਜਾਂ ਬੰਦੇ ਨੂੰ ਐਂ ਲੱਗਦਾ ਵੀ ਇਹ ਸਾਲਾ ਕਿਤੇ ਦੋ ਨੰਬਰੀ ਹੀ ਨਾ ਹੋਵੇ ਜਾਂ ਇਹ ਕੋਈ ਗਲਤ ਕੰਮ 'ਚ ਇਨਵੋਲਵ ਨਾ ਹੋਵੇ।
ਹੂੰ ਹੂੰ
ਸੋ ਲੋਕਾਂ ਲੋਕ ਜਿਹੜੇ ਸਰੀ 'ਚ ਰਹਿ ਰਹੇ ਆ, ਉਹਨਾਂ ਦੇ ਅਕਸ 'ਤੇ ਸਵਾਲ ਚੁੱਕੇ ਜਾ ਰਹੇ ਆ। ਦੂਜੀ ਤੁਸੀਂ ਗੱਲ ਕੀਤੀ ਸੀ ਪੁਲਿਸ ਤੇ ਜਿਹੜੀ ਸਰਕਾਰ ਹੈਗੀ ਹੈ ਉਹ ਹੈਰਾਨ ਪਰੇਸ਼ਾਨ ਹੈ। ਹੈਰਾਨ ਪਰੇਸ਼ਾਨ ਨਹੀਂ ਜੀ, ਉਹ ਤਾਂ ਟਾਈਨੋਲ ਤੇ ਐਡਵਲ ਲੈ ਕੇ ਤੇ ਗੂੜ੍ਹੀ ਨੀਂਦ ਦੇ ਸੁੱਤੇ ਪਏ ਆ, ਕਿਉਂਕਿ ਨਾ ਤਾਂ ਉਹਨਾਂ ਦੇ ਘਰ 'ਤੇ ਗੋਲੀਆਂ ਚੱਲ ਰਹੀਆਂ, ਨਾ ਐਕਸਟੋਰਸ਼ਨ ਮੰਗੀ ਜਾ ਰਹੀ ਹੈ, ਠੀਕ ਹੈ।
ਹੂੰ ਹੂੰ
ਉਹ ਤਾਂ ਤੜਕੇ ਉੱਠਦੇ ਆ, ਕਾਰ ਕੱਢਦੇ ਆ, ਆਪਦੀ ਟਿਮ ਤੋਂ ਕੌਫੀ ਚੱਕਦੇ ਆ, ਬੀਗਲ ਖਾਂਦੇ ਆ ਤੇ ਆਰਾਮ ਨਾਲ ਚਿੱਲ ਮਾਰਦੇ ਆ, ਕਿਉਂਕਿ ਉਹਨਾਂ ਦਾ ਕੰਮ ਲੋਕਾਂ ਨੂੰ ਬਚਾਉਣਾ ਨਹੀਂ ਹੈ ਜੀ ਪੁਲਿਸ ਦਾ।
ਹੂੰ ਹੂੰ
ਉਹਨਾਂ ਦਾ ਕੰਮ ਤਾਂ ਟ੍ਰੈਫਿਕ ਸਟਾਪ ਲਾਉਣਾ, ਸਪੀਡਿੰਗ ਟਿਕਟਾਂ ਦੇਣੀਆਂ, ਉਹੋ ਜਿਹੇ ਟੁੱਚੇ ਫੁੱਚੇ ਕੰਮ ਕਰਨਾ ਜਿਹਨਾਂ ਸਰਕਾਰ ਨੂੰ ਪੈਸਾ ਬਣੇ ਜਾਂ ਜਿੰਨਾ ਸਰਕਾਰ ਉਹਨਾਂ ਨੂੰ ਪੈਸੇ ਤਨਖਾਹ ਦੇ ਰਹੀ ਹੈ ਉਹ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ 'ਚ ਵਾਪਸ ਲਿਆ ਕੇ ਦੇਣ।
ਜੀ।
ਸੋ ਸਰੀ ਪੁਲਿਸ ਤੇ ਉੱਥੋਂ ਦੀ ਸਿਟੀ ਕੌਂਸਲ ਤੇ ਜਿਹੜੇ ਉੱਥੋਂ ਦੇ ਟਾਸਕ ਫੋਰਸ ਤੇ ਹੋਰ ਜਿੰਨੇ ਵਿਭਾਗ ਹੈਗੇ ਗੂੜ੍ਹੀ ਨੀਂਦ ਦੇ ਸੁੱਤੇ ਹੋਏ ਆ।
ਹੂੰ
ਜੇ ਉਹਨਾਂ 'ਚ ਕੋਈ ਆਪਣੀ ਵੀਡੀਓ ਦੇਖ ਰਿਹਾ, ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਸਾਡੇ ਪੰਜਾਬੀ ਭਾਈਚਾਰੇ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਲਓ।
ਜੀ।
ਸਾਡੇ ਤੋਂ ਕੋਈ ਸਹਿਯੋਗ ਲੈਣਾ, ਸਾਡੇ ਤੋਂ ਕੋਈ ਅਸੀਂ ਤੁਹਾਡੀ ਕਿਸੇ ਤਰ੍ਹਾਂ ਨਾਲ ਕੋਈ ਹੈਲਪ ਕਰ ਸਕਦੇ ਹਾਂ, ਜ਼ਰੂਰ ਸਾਨੂੰ ਦੱਸਿਆ ਜਾਵੇ।
ਜੀ।
ਪਰ ਸਾਨੂੰ ਤਿੱਖੀਆਂ ਗੱਲਾਂ ਤੁਹਾਨੂੰ ਜਗਾਉਣ ਲਈ ਕਰਨੀਆਂ ਪੈ ਰਹੀਆਂ, ਸਾਡੀ ਤੇ ਤੁਹਾਡੀ ਕੋਈ ਦੁਸ਼ਮਣੀ ਨਹੀਂ ਹੈ।
ਜੀ।
ਤੇ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਜਨਵਰੀ ਦੀ ਜੀ, ਜਨਵਰੀ ਦੇ ਪਹਿਲੀ ਪਹਿਲੇ ਉੱਨੀ ਦਿਨਾਂ ਦੇ ਵਿੱਚ ਸਰੀ ਦੇ ਵਿੱਚ ਚੌਂਤੀ ਫਰੌਤੀਆਂ ਮੰਗੀਆਂ ਗਈਆਂ ਜੀ।
ਹੂੰ
ਸੋ ਆਲਮੋਸਟ ਦੋ ਫਰੌਤੀਆਂ ਕਹਿ ਦਈਏ ਆਪਾਂ ਲਗਭਗ ਦਿਨ ਦੀਆਂ ਮੰਗੀਆਂ ਗਈਆਂ, ਤੇ ਇਹ ਫਰੌਤੀਆਂ ਉਹ ਜਿਹੜੀਆਂ ਰਿਪੋਰਟ ਹੋਈਆਂ।
ਹੂੰ ਜੀ।
ਇਸ ਤੋਂ ਬਿਨਾਂ ਵੀ ਬਹੁਤ ਸਾਰੀਆਂ ਫਰੌਤੀਆਂ ਹੈਗੀਆਂ ਜਿਹੜੀਆਂ ਲੋਕਾਂ ਤੋਂ ਮੰਗੀਆਂ ਗਈਆਂ, ਜਿਹੜੀਆਂ ਰਿਪੋਰਟ ਨਹੀਂ ਹੋਈਆਂ, ਸਾਈਡ ਤੋਂ ਦੇ ਦਿੱਤੀਆਂ ਗਈਆਂ।
ਜੀ।
ਸਰੀ 'ਚ ਜਿਵੇਂ ਆਪਾਂ ਅੱਗੇ ਗੱਲ ਕੀਤੀ ਸੀ, ਲੋਕਾਂ ਦੇ ਮਨ 'ਚ ਖੌਫ ਹੈ ਜੀ। ਘਰੇ ਬੁਲਟ ਪ੍ਰੂਫ ਗਲਾਸ ਲੱਗ ਰਹੇ ਆ, ਪਲਾਈਆਂ ਲਾ ਰਹੇ ਆ ਮੋਟੀਆਂ ਮੋਟੀਆਂ, ਉਹ ਸਟੀਲ ਦੀਆਂ ਸ਼ੀਟਾਂ ਲਾ ਰਹੇ ਆ ਜੀ।
ਹੂੰ
ਘਰਾਂ ਦਾ ਜਿਹੜਾ ਮੇਨ ਬਾਹਰਲਾ ਸਟਰਕਚਰ ਹੈਗਾ ਉਹਨੂੰ ਅੰਦਰੋਂ ਤੜਵਾ ਕੇ ਕੰਸਟਰਕਸ਼ਨ ਕਰਾ ਰਹੇ ਆ ਕਿ ਗੋਲੀਆਂ ਸਾਡੇ ਅੰਦਰ ਨਾ ਆਉਣ, ਸਾਡੇ ਬੱਚਿਆਂ ਦੇ ਨਾ ਵੱਜਣ। ਪਰ ਪੁਲਿਸ ਉੱਥੋਂ ਦੀ ਸੁੱਤੀ ਪਈ ਹੈ, ਲੋਕ ਖੌਫ ਦੀ ਜ਼ਿੰਦਗੀ ਜਿਉਂ ਰਹੇ ਹੈ।
ਜੀ।
ਪਿਛਲੇ ਗਿਆਰਾਂ ਮਹੀਨੇ ਮੈਨੂੰ ਇਹ ਨਹੀਂ ਪਤਾ ਜੇ ਇਸੇ ਤਰ੍ਹਾਂ ਨਾਲ ਪੁਲਿਸ ਨੇ ਕੋਈ ਐਕਸ਼ਨ ਨਾ ਕੀਤਾ, ਜਿਵੇਂ ਕਪਿਲ ਸ਼ਰਮੇ ਦੇ ਕੈਫੇ ਤੇ ਆਪਣੇ ਕਹਿ ਦਈਏ ਵੀ ਹੱਥ ਖੜ੍ਹੇ ਕਰਾ ਛੱਡੇ ਉਹਦੇ, ਉਵੇਂ ਸਰੀ ਦੇ ਜਿਹੜੇ ਲੋਕਾਂ ਦੇ ਹੱਥ ਖੜ੍ਹੇ ਕਰਾ ਦੇਣਗੇ ਇਹ ਲੋਕ।
ਜੀ। ਜੀ। ਜੀ।
ਗੰਨਾਂ ਲੈ ਕੇ ਆਪ ਉਹਨਾਂ ਦਾ ਪਿੱਛਾ ਕਰਨਗੇ, ਲੋਕ ਗੰਨਾਂ ਲੈ ਕੇ ਉਹਨਾਂ ਨੂੰ ਆਪ ਗੋਲੀਆਂ ਮਾਰਨਗੇ, ਜਿਵੇਂ ਪਿੱਛੇ ਇਹ ਘਟਨਾ ਹੋਈ ਹੈ।
ਕਿਉਂਕਿ ਪੁਲਿਸ ਇਸ ਟਾਈਮ ਜਿਹੜੀ ਸਰੀ ਦੀ ਹੈਗੀ ਹੈ, ਐਡਮਿੰਟਨ ਦੀ ਹੈਗੀ ਹੈ, ਕੈਲਗਰੀ ਦੀ, ਬਰੈਂਪਟਨ ਦੀ, ਜਿੱਥੇ ਵੀ ਇਹ ਫਿਰੌਤੀਆਂ ਮੰਗੀਆਂ ਉੱਥੇ ਫੇਲ ਹੋ ਚੁੱਕੀ ਹੈ।
ਹੂੰ ਜੀ ਔਲਖ ਸਾਹਿਬ, ਇਹ ਤਾਂ ਹੈਗਾ ਜਿਹੜੀ ਫਿਰੌਤੀਆਂ ਦੀ ਗੱਲ ਹਨਾ, ਇਹ ਮਾੜੇ ਹਾਲਾਤ ਆ ਜਿਹੜੇ ਜਿਹੜੇ ਲੋਕ ਆ ਮਾੜੇ ਹਾਲਾਤਾਂ ਦਾ ਸਾਹਮਣਾ ਕਰ ਰਹੇ ਆ। ਤੇ ਇੱਕ ਮੁੱਦਾ ਪਿੱਛੇ ਜੇ ਸਾਲ ਦੋ ਸਾਲ ਪਹਿਲਾਂ L G B T Q ਦਾ ਭਖਿਆ ਸੀਗਾ, ਲੋਕਾਂ ਨੇ ਵਿਦਰੋਹ ਵੀ ਕੀਤਾ ਸੀਗਾ, ਮੁਜ਼ਾਹਰੇ ਵੀ ਕੀਤੇ ਸੀ, ਸਕੂਲਾਂ ਦੇ ਵਿੱਚ ਵੀ ਜਿਹੜਾ L G B T Q ਦਾ ਸਿਲੇਬਸ ਆ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਸੀ ਤੇ ਜਵਾਕਾਂ ਨੇ, ਮਾਪਿਆਂ ਨੇ ਆਪਦੇ ਜਵਾਕ ਵੀ ਸਕੂਲਾਂ ਚੋਂ ਹਟਾ ਕੇ ਹੋਰ ਸਕੂਲਾਂ ਦੇ ਵਿੱਚ ਪਾਏ ਸੀ, ਪੰਜਾਬੀ ਸਕੂਲਾਂ ਦੇ ਵਿੱਚ ਪਾਏ ਸੀ। ਤੇ ਹੁਣ ਸਰਕਾਰ ਨੇ ਸਾਫ਼ ਐਲਾਨ ਕਰਤਾ ਵੀ ਇੱਕ ਮਹੀਨਾ ਤੁਸੀਂ ਕੰਮ ਨਾ ਕਰੋ, ਅਸੀਂ ਜੋ L G B T Q ਨੂੰ ਸਪੋਰਟ ਕਰਦੇ ਆ ਜਾਂ L G B T Q ਦੇ ਅੰਦਰ ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਅਸੀਂ ਬਾਰਾਂ ਮਹੀਨੇ ਇਨਕਮ ਸਪੋਰਟ ਦੇਵਾਂਗੇ। ਮੈਂ ਕਹਿੰਦਾ ਇਹ ਵੀ ਇੱਕ ਜਿਹੜਾ ਹੈਗਾ ਗਲਤ ਦਿਸ਼ਾ ਵੱਲ ਜਿਹੜਾ ਹੈਗਾ ਸਰਕਾਰ ਲੋਕਾਂ ਨੂੰ ਲਿਜਾ ਰਹੀ ਹੈ। ਮਾੜੀ, ਮੈਂ ਕਹਿੰਦਾ ਵੀ ਇਹ ਮਾੜੀ ਚੀਜ਼ ਆ, ਹੋਣੀ ਨਹੀਂ ਚਾਹੀਦੀ ਇੱਦਾਂ।
ਬਈ ਬੇਸਿਕਲੀ ਜਿਹੜੀ ਸਰਕਾਰ ਹੈਗੀ ਹੈ ਨਾ, ਜਿਵੇਂ ਆਪਣੇ ਇੰਡੀਆ 'ਚ ਆਪਾਂ ਗੱਲ ਕਰਦੇ ਹੁੰਦੇ ਹਾਂ, ਪੰਜਾਬ 'ਚ ਗੱਲ ਕਰਦੇ ਹੁੰਦੇ ਹਾਂ ਕਿ ਇੰਡੀਆ 'ਚ ਸਰਕਾਰ ਆ ਧਰਮ ਦੀ ਰਾਜਨੀਤੀ ਖੇਡਦੀ ਹੈ, ਹਿੰਦੂ, ਸਿੱਖ, ਮੁਸਲਮ ਇਹਨਾਂ ਦੀ ਰਾਜਨੀਤੀ ਖੇਡਦੀ ਹੈ।
ਜੀ।
ਪੰਜਾਬ 'ਚ ਕੀ ਹੈਗੀ ਹੈ, ਇਹ ਵੀ ਸਿੱਖਇਜ਼ਮ ਦੀ, ਹਿੰਦੂ ਹੈ ਜੀ, ਇਹਦੀਆਂ ਰਾਜਨੀਤੀਆਂ ਖੇਡੀਆਂ ਜਾਂਦੀਆਂ। ਕੈਨੇਡਾ 'ਚ ਹੁਣ ਉੱਦਾਂ ਦਾ ਕਲਚਰ ਨਹੀਂ ਹੈ। ਹੁਣ ਕੈਨੇਡਾ 'ਚ ਜਿਹੜੇ ਲੋਕਾਂ ਨੂੰ ਗੁਲਾਮ ਬਣਾਉਣਾ, ਵੰਡ ਕੇ ਰੱਖਣਾ, ਉਹਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਕੈਨੇਡਾ 'ਚ L G B T Q ਨੂੰ ਵਧਾਵਾ ਦਿੱਤਾ ਜਾਵੇ, ਲੋਕ ਜ਼ਿਆਦਾ ਤੋਂ ਜ਼ਿਆਦਾ ਟਰਾਂਸਜੈਂਡਰ ਬਣਨ, ਜ਼ਿਆਦਾ ਤੋਂ ਜ਼ਿਆਦਾ ਗੇ ਬਣਨ, ਜ਼ਿਆਦਾ ਤੋਂ ਜ਼ਿਆਦਾ ਗਲਤ ਸਮਲਿੰਗੀ ਵਿਆਹ ਹੋਣ, ਇੱਕ ਦੂਜੇ ਨਾਲ ਰਹਿਣ, ਸਰਕਾਰ ਤੋਂ ਸਵਾਲ ਨਾ ਪੁੱਛਣ।
ਜੀ। ਜੀ।
ਇਸ ਲਈ L G B T Q ਨੂੰ ਬਹੁਤ ਜ਼ਿਆਦਾ ਪ੍ਰੋਤਸਾਹਿਤ ਕੀਤਾ ਜਾ ਰਿਹਾ। ਇਹ ਆਪਾਂ ਪਿਛਲੇ ਇੱਕ ਵੀਡੀਓ 'ਚ ਵੀ ਗੱਲ ਕੀਤੀ ਸੀ ਕਿ ਪੰਜਾਬੀਆਂ ਲਈ ਇਹ ਬਹੁਤ ਵੱਡੀ ਵਾਰਨਿੰਗ ਹੈ ਕਿ L G B T Q ਤੁਹਾਨੂੰ ਨਹੀਂ, ਤੁਹਾਡੇ ਪਰਿਵਾਰ ਨੂੰ ਨਹੀਂ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਖਾ ਜੂਗੀ ਜੇ ਤੁਸੀਂ ਪੰਜਾਬ ਵਾਪਸੀ ਨਾ ਕੀਤੀ ਜਾਂ ਤੁਸੀਂ ਆਪਣੇ ਜਵਾਕਾਂ ਬਾਰੇ ਨਾ ਸੋਚਿਆ।
ਜੀ।
ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਸਾਰੇ ਕੈਨੇਡਾ 'ਚ ਰਹਿ ਰਹੇ ਲੋਕ ਜਾਂ ਆਉਣ ਵਾਲੇ ਲੋਕ ਜਾਂ ਉਹਨਾਂ ਦੇ ਬੱਚੇ L G B T Q ਨਾਲ ਜੁੜ ਜਾਣ ਅਤੇ ਸਾਡੇ ਗੁਲਾਮ ਬਣ ਜਾਣ, ਸਾਨੂੰ ਸਵਾਲ ਨਾ ਪੁੱਛਣ। ਸਭ ਤੋਂ ਵੱਡੀ ਚੀਜ਼ ਇਹ ਹੈ ਜੀ। L G B T Q ਬਣਾਉਣ ਦਾ ਮਤਲਬ ਹੀ ਇਹ ਹੈ ਕਿ ਲੋਕਾਂ ਨੂੰ ਇਹ ਨਹੀਂ ਕਿ ਲੋਕਾਂ ਨੂੰ ਫਰੀਡਮ ਦੇਣਾ, ਲੋਕਾਂ ਨੂੰ ਗੁਲਾਮ ਕਰਨਾ। L G B T Q ਨਾਲ ਗੁਲਾਮ ਕੀਤਾ ਜਾ ਰਿਹਾ ਕੈਨੇਡਾ ਦੇ ਵਿੱਚ, ਸਾਫ਼ ਸ਼ਬਦਾਂ 'ਚ ਕਹਾਂ ਤਾਂ ਮੈਂ।
ਜੀ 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 ਜੀ।
ਅਤੇ ਜਿਹੜਾ ਇਹ ਕੈਨੇਡਾ ਗੌਰਮੈਂਟ ਪ੍ਰੋਗਰਾਮ ਲੈ ਕੇ ਆਈ ਹੈ, ਪ੍ਰੋਗਰਾਮ ਵੀ ਇਸੇ ਕਰਕੇ ਲੈ ਕੇ ਆਈ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਗੇ ਬਣਨ, ਜ਼ਿਆਦਾ ਤੋਂ ਜ਼ਿਆਦਾ ਲੋਕ ਟਰਾਂਸਜੈਂਡਰ ਬਣਨ, ਜ਼ਿਆਦਾ ਤੋਂ ਜ਼ਿਆਦਾ ਲੋਕ ਸਮਲਿੰਗੀ ਵਿਆਹ ਕਰਾਉਣ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਪਾਸੇ ਪ੍ਰੋਤਸਾਹਿਤ ਹੋਣ।
ਹੂੰ ਜੀ। ਜੀ। ਜੀ।
ਇਹ ਕੈਨੇਡਾ ਗੌਰਮੈਂਟ ਦਾ ਬਾਰਾਂ ਮਹੀਨਿਆਂ ਦਾ ਪ੍ਰੋਗਰਾਮ ਹੈ, ਇਹਦੇ ਵਿੱਚ ਨਾਲ ਰਿਫਿਊਜੀ ਵੀ ਰੱਖੇ ਗਏ ਹੈ ਜੀ।
ਅੱਛਾ ਜੀ।
ਸੋ ਇਹਦੇ ਵਿੱਚ ਜਿਹੜਾ ਗੌਰਮੈਂਟ ਨੇ ਕਿਹਾ ਕਿ ਤੁਹਾਨੂੰ ਅਸੀਂ ਬਾਰਾਂ ਮੰਥ ਇਨਕਮ ਸਪੋਰਟ ਦੇਵਾਂਗੇ ਜੀ।
ਹੂੰ
ਅਤੇ ਮੈਨੂੰ ਲੱਗਦਾ ਆਪਣਾ ਪਹਿਲਾ ਚੈਨਲ ਹੈ ਜੀ ਜਿਹੜੀ ਇਹ ਚੀਜ਼ ਕਵਰ ਕਰ ਰਿਹਾ, ਕਿਉਂਕਿ ਕੈਨੇਡਾ ਦੇ ਵੱਡੇ ਵੱਡੇ ਚੈਨਲ ਵੀ ਇਸ ਚੀਜ਼ 'ਤੇ ਬੋਲਣ ਤੋਂ ਡਰਦੇ ਆ, ਕਿਉਂਕਿ ਆਪਣਾ ਭਾਈਚਾਰਾ ਜਦੋਂ ਇੱਦਾਂ ਦੇ ਟੋਪਿਕ 'ਤੇ ਗੱਲ ਆਉਂਦੀ ਹੈ ਤਾਂ ਉਹ ਆਪਦੇ 'ਤੇ ਲੈ ਕੇ ਗਾਲਾਂ ਕੱਢਦੇ ਆ।
ਜੀ।
ਸੋ ਜਿਹੜਾ ਬਾਰਾਂ ਮੰਥ ਦਾ ਪ੍ਰੋਗਰਾਮ ਹੈਗਾ ਲਾਈਫ ਇਨਕਮ ਸਪੋਰਟ ਪ੍ਰੋਗਰਾਮ, ਉਹਦੇ 'ਚ ਗਵਰਨਮੈਂਟ ਹੈਗੀ ਹੈ ਜੀ ਤੁਹਾਡੀ ਬੇਸਿਕ ਲਿਵਿੰਗ ਐਕਸਪੈਂਸ 'ਚ ਹੈਲਪ ਕਰੂਗੀ, ਰੈਂਟ, ਫੂਡ, ਡੇਲੀ ਨੀਡ ਇੱਕ ਸਾਲ ਲਈ।
ਜੀ ਜੀ
ਸੈਟਲਮੈਂਟ ਸਰਵਿਸ ਜਿਹੜੀ ਸਰਕਾਰ ਕਹਿ ਰਹੀ ਹੈ, ਉਹਦੇ 'ਚ ਹੈਗੀ ਹੈ ਤੁਹਾਨੂੰ ਘਰ ਲੱਭਣ 'ਚ, ਲੈਂਗੁਏਜ ਕਲਾਸ ਜਿਹੜੀ ਹੈਗੀ ਇੰਗਲਿਸ਼ ਫਰੈਂਚ ਦੀ ਦੇਊਗੀ, ਜੌਬ ਸਰਚ ਸਪੋਰਟ ਕਰੂਗੀ, ਸਕੂਲ 'ਚ ਐਨਰੋਲਮੈਂਟ 'ਚ ਹੈਲਪ ਕਰੂਗੀ, ਹੈਲਥ ਕੇਅਰ ਗਾਈਡੈਂਸ ਦੇਊਗੀ, ਕਮਿਊਨਿਟੀ ਤੇ ਲੀਗਲ ਸਪੋਰਟ ਵੀ ਦੇਊਗੀ ਤੁਹਾਨੂੰ ਬਾਰਾਂ ਮਹੀਨੇ।
ਜੀ।
ਤੇ ਤੀਜੀ ਜਿਹੜੀ ਲਾਸਟ ਹੈਗੀ ਹੈ ਆਪਣੀ, ਉਹਦੇ 'ਚ ਜਿਹੜੇ ਲੋਕਾਂ ਨੂੰ ਇਹ ਲੱਗਦਾ ਕਿ ਅਸੀਂ ਐਲ ਜੀ ਬੀ ਟੀ ਕਿਊ ਨਾਲ ਸੰਬੰਧਿਤ ਹਾਂ, ਰਫਿਊਜੀਆਂ ਨਾਲ, ਉਹਨਾਂ ਦੀ ਉਹਨਾਂ ਨੂੰ ਡੇਂਜਰ 'ਚ ਜਿਵੇਂ ਉਹ ਲੱਗਦਾ ਵੀ ਉਹਨਾਂ ਨੂੰ ਆਪਣਾ ਲੱਗਦੇ ਹੈਗੇ ਆ, ਉਹਨਾਂ ਵਾਸਤੇ ਕੋਈ ਸੁਰੱਖਿਆ ਦੇ ਵੀ ਚੰਗੇ ਪੁਖਤਾ ਇੰਤਜ਼ਾਮ ਕੀਤੇ ਜਾਣਗੇ, ਕਿਉਂਕਿ ਉਹ ਇੱਕ ਜਿਹੜੇ ਹੈਗੇ ਉੱਥੋਂ ਦੇ ਰਹਿਣ ਦੇ ਭੈਣ ਭਰਾਵਾਂ ਦੁਆਰਾ ਉਹਨਾਂ ਨੂੰ ਇਹ ਲੱਗਦਾ ਵੀ ਉਹ ਟਾਰਗੇਟ ਕੀਤੇ ਜਾਂਦੇ ਆ ਜਾਂ ਲੋਕ ਉਹਨਾਂ ਨੂੰ ਗਲਤ ਨਿਗਾਹ ਨਾਲ ਦੇਖਦੇ, ਉਹਨਾਂ ਨੂੰ ਬਚਾਉਣ ਵਾਸਤੇ ਗਵਰਨਮੈਂਟ ਚੰਗੇ ਪਲਾਨ ਕਰ ਰਹੀ ਹੈ। ਰੈਦਰ ਦੈਨ ਜਿਹੜੇ ਬੰਦਿਆਂ ਦੇ ਘਰਾਂ 'ਤੇ ਗੋਲੀਆਂ ਚੱਲ ਰਹੀਆਂ ਉਹਨਾਂ ਨੂੰ ਇਹ ਸਰਵਿਸਿਜ਼ ਦੇਣ ਦੀ ਬਜਾਏ, ਉਹ ਉਹਨਾਂ ਨੂੰ ਤਾਂ ਪੁਲਿਸ ਕਹਿੰਦੀ ਹੈ ਤੁਹਾਡੇ ਘਰ 'ਤੇ ਗੋਲੀ ਚੱਲੀ ਹੈ, ਤੁਸੀਂ ਘਰ ਛੱਡ ਕੇ ਜਾ ਜਾ ਵੜੋ। ਅਤੇ ਇੱਥੇ ਐਲ ਜੀ ਬੀ ਟੀ ਕਿਊ ਜਿਹੜਾ ਸਾਫ਼ ਸ਼ਬਦਾਂ 'ਚ ਕਹਾਂ ਲੈਸਬੀਅਨ, ਗੇ, ਟਰਾਂਸਜੈਂਡਰ ਨੂੰ ਘਰ ਦਿੱਤੇ ਜਾ ਰਹੇ ਆ, ਘਰ ਲੱਭਣ 'ਚ ਮਦਦ ਕੀਤੀ ਜਾ ਰਹੀ ਹੈ, ਅਤੇ ਉੱਥੇ ਜਿਹੜੇ ਬੰਦੇ ਕਮਾਈ ਕਰਕੇ ਟੈਕਸ ਭਰ ਰਹੇ ਆ ਖੋਤਿਆਂ ਵਾਂਗੂ, ਉਹਨਾਂ ਦੇ ਘਰਾਂ 'ਤੇ ਗੋਲੀਆਂ ਚੱਲ ਰਹੀਆਂ ਅਤੇ ਪੁਲਿਸ ਸੁੱਤੀ ਪਈ ਹੈ।
ਜੀ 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 ਬਿਲਕੁਲ, ਜਿਹੜਾ ਹੈਗਾ ਲੋਕਾਂ ਦਾ ਕਿਤੇ ਨਾ ਕਿਤੇ ਜਿਹੜਾ ਧਿਆਨ ਆ ਉਹ ਭਟਕਾਇਆ ਜਾ ਰਿਹਾ ਜਾਂ ਲੋਕਾਂ ਨੂੰ ਗਲਤ ਪਾਸੇ ਲਾਇਆ ਜਾ ਰਿਹਾ। ਪਰ ਜਿਹੜੇ ਲੋਕ ਪੰਜਾਬੀ ਹੈ, ਪੰਜਾਬੀ ਭਾਈਚਾਰਾ ਜਾਂ ਈਵਨ ਜਿਹੜੇ ਪਾਕਿਸਤਾਨ ਵਗੈਰਾ ਤੋਂ ਲੋਕ ਗਏ ਆ, ਉਹ ਵੀ ਇਸ ਚੀਜ਼ ਦਾ ਵੱਡੇ ਲੈਵਲ ਤੇ ਵਿਰੋਧ ਕਰਦੇ ਆ। ਔਲਖ ਸਾਹਿਬ, ਇੱਕ ਜਿਵੇਂ ਹੁਣ ਡਿਪੋਰਟੇਸ਼ਨ ਦਾ ਜਿਹੜਾ ਪ੍ਰੋਸੈਸ ਆ, ਉਹ ਕੈਨੇਡਾ ਗੌਰਮੈਂਟ ਨੇ ਕਹਿ ਲਓ ਵੀ ਪੱਟਾਂ ਤੇ ਥਾਪੀ ਮਾਰ ਕੇ ਸ਼ੁਰੂ ਕਰਤਾ ਵੀ ਹੁਣ ਅਸੀਂ ਬੰਦੇ ਬਾਹਰ ਕੱਢਾਂਗੇ, ਤੇ ਕੱਢਣੇ ਸ਼ੁਰੂ ਕਰਤੇ ਆ। ਈਵਨ ਲੋਕਾਂ 'ਚ ਵੀ ਇਹ ਗੱਲਾਂ ਸ਼ੁਰੂ ਹੋ ਗਈਆਂ ਵੀ ਹੁਣ ਕੈਨੇਡਾ ਸਰਕਾਰ ਆ ਇੱਕ ਵਾਰੀ ਲੋਕਾਂ ਦਾ ਜਿਹੜਾ ਵਾਧੂ ਘਾਟੂ ਲੋਕ ਆ ਉੱਥੇ ਜਿਹੜੇ ਮਾਹੌਲ ਖਰਾਬ ਕਰ ਰਹੇ ਆ ਕੈਨੇਡਾ ਦਾ, ਉਹਨਾਂ ਨੂੰ ਬਾਹਰ ਕੱਢ ਕੇ ਹੀ ਸਾਹ ਲੈਣਗੇ। ਤੇ ਹੁਣ ਸਰਕਾਰ ਨੇ ਕਿਹਾ ਵੀ ਜਿਹੜਾ ਬਾਹਰ ਕੱਢਣ ਵਾਲਾ ਉਹਨੂੰ ਬਾਹਰ ਕੱਢੋ, ਉਹਦੇ ਤੋਂ ਪੈਸੇ ਵੀ ਲਓ। ਮੈਂ ਕਹਿੰਦਾ ਵੀ ਇਹ ਇੱਕ ਜ਼ਰੂਰ ਪੋਜ਼ਿਟਿਵ ਪੁਆਇੰਟ ਹੈਗਾ ਕੈਨੇਡਾ ਗਵਰਨਮੈਂਟ ਦਾ, ਜੋ ਪਹਿਲਾਂ ਚਾਰ ਪੰਜ ਸਾਲ ਪਹਿਲਾਂ ਸਟਾਰਟ ਕਰ ਦੇਣਾ ਚਾਹੀਦਾ। ਹਜੇ ਵੀ ਕੈਨੇਡਾ ਸਰਕਾਰ ਲੇਟ ਹੈ, ਪਰ ਸ਼ੁਰੂ ਕੀਤਾ, ਮੈਂ ਕਹਿੰਦਾ ਵੀ ਬਹੁਤ ਵਧੀਆ ਗੱਲ ਹੈ ਇਹ।
ਬਿਲਕੁਲ ਬਾਈ, ਆਪਾਂ ਜਿਵੇਂ ਇੱਕ ਪਹਿਲੀ ਵੀਡੀਓ 'ਚ ਵੀ ਗੱਲ ਕੀਤੀ ਸੀ ਨਾ ਕਿ ਕੈਨੇਡਾ ਨੇ ਪਹਿਲਾਂ ਤਾਂ ਪ੍ਰਾਹੁਣੇ ਬਣਾ ਕੇ ਸੱਦ ਲਏ ਜੀ ਸਾਰੇ, ਕੱਟੇ ਨੂੰ ਵੀ ਵੀਜ਼ਾ, ਭਈਏ ਨੂੰ ਵੀ ਵੀਜ਼ਾ, ਵੱਛੇ ਨੂੰ ਵੀ ਵੀਜ਼ਾ, ਹੈ ਨਾ, ਤੇ ਲੋਕ ਸੱਦ ਲਏ।
ਹੂੰ
ਤੇ ਹੁਣ ਮੁੜ ਕੇ ਉਹ ਲੋਕ ਜਾਂਦੇ ਨਹੀਂ ਗੇ, ਤੇ ਹੁਣ ਉਹਨਾਂ ਨੂੰ ਇਹ ਡਰ ਲੱਗਦਾ ਵੀ ਇਹਨਾਂ ਨੂੰ ਕੱਢੀਏ, ਤੇ ਉਹ ਪ੍ਰਾਹੁਣੇ ਆਪ ਤਾਂ ਨਿਕਲਣੇ ਨਹੀਂ, ਕਿਉਂਕਿ ਤੁਸੀਂ ਆਪ ਸੱਦੇ ਉਹ ਨਿਯੁਕਤੇ ਦੇ ਕੇ।
ਹੂੰ ਹਾਂ ਹਾਂ <laughs>
ਹੁਣ ਉਹਨਾਂ 'ਚ ਬਹੁਤੇ ਬੰਦੇ ਬਹੁਤੇ ਬੰਦੇ ਗਾਇਬ ਹੈ ਜੀ, ਠੀਕ ਹੈ, ਬਹੁਤੇ ਬੰਦੇ ਇਹਨਾਂ ਨੂੰ ਲੱਭ ਨਹੀਂ ਰਹੇ। ਉਦੋਂ ਤਾਂ ਇਹਨਾਂ ਨੇ ਬੈਠੇ ਸਟੈਂਪ ਲਾਓ, ਪੰਜ ਹਜ਼ਾਰ ਡਾਲਰ ਆਉਂਦਾ, ਛੇ ਹਜ਼ਾਰ ਡਾਲਰ ਆਊਗਾ, ਕੰਮ ਕਰੂਗਾ ਇੱਥੇ ਆ ਕੇ, ਇਹ ਐਲ ਐਮ I ਲਊਗਾ, ਆਪਾਂ ਨੂੰ ਟੈਕਸ ਦੇਊਗਾ।
ਜੀ ਜੀ ਹੂੰ ਜੀ
ਉਦੋਂ ਤਾਂ ਲੱਲੀ ਛੱਲੀ ਨੂੰ ਵੀਜ਼ਾ ਦੇਈ ਗਏ।
ਜੀ
ਤੇ ਹੁਣ ਜਦੋਂ ਪ੍ਰਾਹੁਣੇ ਜਾਂਦੇ ਨਹੀਂਗੇ, ਹੁਣ ਪ੍ਰਾਹੁਣਿਆਂ ਨੂੰ ਲੱਭਦੇ ਫਿਰਦੇ ਆ ਵੀ ਉਹ ਪ੍ਰਾਹੁਣਾ ਹੈ ਕਿੱਥੇ, ਰੁੱਸ ਕੇ ਕਿਹਦੇ ਘਰੇ ਜਾਂਦਾ ਰਿਹਾ, ਕਿਉਂਕਿ ਜਿਹੜੇ ਐਡਰੈਸ ਦਿੱਤਾ ਸੀਗਾ ਉੱਥੇ ਤਾਂ ਰਹਿੰਦਾ ਨਹੀਂਗਾ ਉਹ।
ਹੂੰ ਹੂੰ ਹਾਂ ਹਾਂ
ਹੁਣ ਉਹ ਪ੍ਰਾਹੁਣੇ ਲੱਭਦੇ ਨਹੀਂ, ਉਹਨਾਂ ਨੂੰ ਪ੍ਰਾਹੁਣੇ ਨੂੰ ਲੱਭਦੇ ਫਿਰਦੇ ਆ।
ਜੀ
ਉਹ ਲੱਭਦੇ ਤਾਂ ਫਿਰਦੇ। ਤੇ ਹੁਣ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹਨਾਂ ਤੋਂ ਪੈਸੇ ਲਏ ਜਾ ਰਹੇ ਆ ਡਿਪੋਰਟ ਕਰਨ ਦੇ, ਉਹ ਤਾਂ ਲਏ ਜਾ ਰਹੇ ਆ ਕਿਉਂਕਿ ਆਪਾਂ ਅੱਗੇ ਵੀ ਗੱਲ ਕਹੀ ਸੀ, ਕੈਨੇਡਾ ਸਾਫ਼ ਸ਼ਬਦਾਂ 'ਚ ਕੰਗਲਾ ਹੋ ਚੁੱਕਿਆ ਜੀ, ਭੁੱਖਮਰੀ ਪੈ ਚੁੱਕੀ ਹੈ ਕੈਨੇਡਾ ਦੇ ਵਿੱਚ।
ਜੀ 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 ਜੀ
ਸਰਕਾਰ ਕੋਲੇ ਆਪਦੇ ਕੋਲੇ ਪੈਸੇ ਹੈ ਨਹੀਂ, ਜਿਵੇਂ ਪੰਜਾਬ ਸਰਕਾਰ ਸੈਂਟਰ ਤੋਂ ਲੈ ਲੈ ਕਰਜ਼ਾ ਫੱਟੇ ਚੱਕੀ ਆਉਂਦੀ ਹੈ ਨਾ, ਉਵੇਂ ਕੈਨੇਡਾ ਸਰਕਾਰ ਵੀ ਫੱਟੇ ਚੱਕੀ ਆਉਂਦੀ ਹੈ।
ਜੀ ਜੀ ਜੀ
ਹਰੇਕ ਬੰਦੇ ਸਿਰ ਲੱਖਾਂ ਰੁਪਈਆਂ ਦਾ ਕਰਜ਼ਾ ਹੈ ਜੀ ਪੰਜਾਬ ਦੇ ਹਿਸਾਬ ਨਾਲ ਮੈਂ ਕਿਹਾ ਜਾਵੇ।
ਜੀ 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 ਜੀ
ਆਪਾਂ ਇੱਕ ਡਾਟਾ ਕੱਢਿਆ, ਆਉਣ ਵਾਲੇ ਦਿਨਾਂ ਸ਼ੇਅਰ ਕਰਾਂਗੇ, ਤੁਹਾਡੇ ਕੰਨਾਂ 'ਚੋਂ ਖੂਨ ਨਿਕਲਣ ਵਾਲਾ ਹੋ ਜਾਊਗਾ ਸੁਣਨ ਸੁਣ ਕੇ ਕੈਨੇਡਾ ਵਾਲਿਆਂ ਨੂੰ।
ਜੀ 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 ਜੀ
ਆਪਾਂ ਨੂੰ ਕਹਿ ਦਿੰਦੇ ਆ ਨਾ ਵੀ ਬੱਚਾ ਜੰਮਦਾ ਪੰਜਾਬ 'ਚ ਡੇਢ ਲੱਖ ਰੁਪਈਆ ਕਰਜ਼ਾ ਹੁੰਦਾ, ਸਾਡੇ ਸਿਰ ਤਾਂ ਬਹੁਤ ਥੋੜ੍ਹਾ ਕਰਜ਼ਾ ਕਾਕਾ ਜੀ।
ਜੀ ਜੀ
ਤੁਹਾਨੂੰ ਜਦੋਂ ਦੱਸਿਆ ਨਾ ਤੁਹਾਡੇ ਸਿਰ ਕਿੰਨੇ ਕਿੰਨੇ ਹਜ਼ਾਰ ਡਾਲਰ ਯੂ ਐਸ ਡੀ ਕਰਜ਼ਾ, ਤਾਂ ਤੁਹਾਡੇ ਤੋਂ ਗੱਲਾਂ ਸੁਣੀਆਂ ਨਹੀਂ ਜਾਣੀਆਂ।
ਜੀ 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 ਜੀ
ਸੋ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੈਗੇ ਹੋ, ਇਹਦੇ 'ਚ ਨੌ ਸੌ ਪ੍ਰਵਾਸੀ ਜਿਹੜੇ ਹੈਗੇ ਆ ਜੀ ਡਿਪੋਰਟ ਕੀਤੇ ਆ ਤੇ ਇਹਨਾਂ ਤੋਂ ਖਰਚਾ ਵੀ ਵਸੂਲ ਕੀਤਾ ਗਿਆ।
ਹੂੰ ਹੂੰ
ਤੇ ਇਹਦੇ ਚੋਂ ਪੰਦਰਾਂ ਸੌ ਰਿਫਿਊਜੀ ਕੇਸ ਵਾਲੇ, ਪੰਦਰਾਂ ਹਜ਼ਾਰ ਸੌਰੀ ਰਿਫਿਊਜੀ ਕੇਸ ਵਾਲੇ ਵੀ ਕੱਢੇ ਆ ਜੀ।
ਜੀ।
ਤੇ ਉਹਦੇ ਚੋਂ ਜ਼ਿਆਦਾਤਰ ਬੰਦਿਆਂ ਨੇ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਆ ਮੈਨੂੰ ਡੇਂਜਰ ਹੈ ਜੀ, ਮੈਂ ਖਾਲਿਸਤਾਨੀ ਸੀ ਜੀ, ਇਸ ਤਰ੍ਹਾਂ ਕਰ ਕਰਕੇ ਇਲੀਗਲ ਫਾਈਲਾਂ ਲਾਈਆਂ, ਉਹਨਾਂ ਨੂੰ ਵੀ ਚੱਕ ਚੱਕ ਕੇ ਬਾਹਰ ਕੱਢਿਆ ਜੀ ਇਹਨਾਂ ਨੇ।
ਜੀ ਬਿਲਕੁਲ।
ਸੋ ਇੱਕ ਚੀਜ਼ ਇਹਨਾਂ ਨੇ ਹੋਰ ਨਾਲ ਕਿਹਾ ਹੈਗਾ ਕੈਨੇਡਾ ਬਾਰਡਰ ਸਰਵਿਸ ਨੇ ਕਿ ਕਈ ਬੰਦਿਆਂ ਨੂੰ ਤੀਹ ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਮੁਲਕ ਛੱਡਣ ਦੇ ਆਪਣੇ ਉਹਦੀ ਆਰਡਰ ਵੀ ਉਹਨਾਂ ਨੂੰ ਜਾਰੀ ਕਰ ਦਿੱਤੇ ਗਏ ਆ।
ਜੀ।
ਤੇ ਜੇ ਕਹਿੰਦੇ ਵੀ ਤੁਸੀਂ ਪਾਲਣਾ ਨਾ ਕੀਤੀ ਤੇ ਤੁਹਾਨੂੰ ਅਸੀਂ ਚੱਕ ਕੇ ਲਿਆਵਾਂਗੇ ਤੇ ਫਿਰ ਚੜਾਵਾਂਗੇ। ਤੇ ਲੰਘੇ ਵਰੇ ਕਹਿੰਦੇ ਦਸ ਲੱਖ ਤੋਂ ਵੱਧ ਵਿਦੇਸ਼ੀ ਨਾਗਰਿਕ ਟੈਂਪਰੇਰੀ ਵੀਜ਼ੇ ਖਤਮ ਹੋਣ ਕਰਕੇ ਇਹਨਾਂ ਨੂੰ ਲੱਭ ਨਹੀਂ ਰਹੇ ਹੈਗੇ ਤੇ ਨਾ ਇਹਨਾਂ ਨੂੰ ਇਹ ਪਤਾ ਵੀ ਉਹ ਕਰਨੇ ਕੀ, ਉਹ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ। ਆਉਂਦੇ ਛੇ ਮਹੀਨਿਆਂ ਦੌਰਾਨ ਨੌ ਲੱਖ ਤੋਂ ਵੱਧ ਵਿਦੇਸ਼ੀ ਨਾਗਰਿਕਾਂ ਦੇ ਵਰਕ ਪਰਮਿਟ ਖਤਮ ਹੋ ਜਾਣਗੇ।
ਜੀ
ਕੈਨੇਡਾ 'ਚ ਰਹਿਣ ਲਈ ਇਹਨਾਂ ਨੂੰ ਘੱਟੋ ਘੱਟ ਵਿਜ਼ਟਰ ਵੀਜ਼ਾ ਲੈਂਦਾ, ਜੇ ਵਿਜ਼ਟਰ ਵੀਜ਼ਾ ਨਹੀਂ ਮਿਲਦਾ ਮੁਲਕ ਵਿੱਚ ਨਜਾਇਜ਼ ਤਰੀਕੇ ਨਾਲ ਮੌਜੂਦ ਮੌਜੂਦ ਨਾਗਰਿਕ ਮੰਨੇ ਜਾਣਗੇ ਤੇ ਫੜ ਕੇ ਡਿਪੋਰਟ ਕੀਤੇ ਜਾਣਗੇ।
ਜੀ ਜੀ
ਤੇ ਕਹਿੰਦੇ ਸਾਡੀ ਜਿਹੜੀ ਇਹ ਜ਼ਿੰਮੇਵਾਰੀ ਹੈ ਉਹ Canada service C B S A ਨਿਭਾਊਗੀ ਜੀ।
ਹੂੰ
ਸੀ ਬੀ ਐਸ ਏ 'ਚ ਪਹਿਲੀ ਗੱਲ ਤਾਂ ਇਹਨਾਂ ਕੋਲੇ ਅਧਿਕਾਰੀ ਪੂਰੇ ਹੈ ਨਹੀਂ ਗੇ ਜੀ, ਠੀਕ ਹੈ, ਨਾ ਹੀ ਉਹਨਾਂ ਕੋਲੇ ਪਾਵਰ ਹੈ, ਨਾ ਉਹ ਬੰਦਿਆਂ ਨੂੰ ਰੱਖ ਸਕਦੇ ਆ।
ਹੂੰ ਹੂੰ
ਬੰਦਿਆਂ ਨੂੰ ਫੜ ਕੇ ਲਿਆਉਂਦੇ ਆ, ਮੁੜ ਕੇ ਕਹਿੰਦੇ ਐਂ ਕਰੋ ਇੰਨੀ ਤਰੀਕ ਨੂੰ ਆ ਜਿਓ, ਇੰਨੇ ਘੰਟੇ ਬਾਅਦ ਛੱਡ ਦਿੰਦੇ, ਜਦੋਂ ਫੋਰ ਐਗਜ਼ਾਮਪਲ ਦੋ ਘੰਟੇ ਬਾਅਦ, ਤੇ ਮੁੜ ਕੇ ਪ੍ਰਾਹੁਣੇ ਉਸ ਐਡਰੈਸ ਤੋਂ ਵੀ ਭੱਜ ਜਾਂਦੇ ਆ।
ਹੂੰ ਹੂੰ
ਸੋ ਕੈਨੇਡਾ 'ਚ ਜੇ ਛਾਪੇਮਾਰੀ ਕਰਨ ਨਾ ਜੀ ਯੂ ਐਸ ਵਾਂਗੂ, ਮੈਨੂੰ ਲੱਗਦਾ ਇਹ ਕਹਿੰਦੇ ਸਾਡੇ ਕੋਲੇ ਪੰਜ ਮਿਲੀਅਨ ਬੰਦਾ ਆਪਣਾ ਹੈਗਾ ਕੱਢਣਾ, ਪੰਜਾਹ ਲੱਖ ਬੰਦਾ, ਤਾਂ ਮੈਨੂੰ ਲੱਗਦਾ ਉੱਥੋਂ ਦਸ ਮਿਲੀਅਨ ਨਿਕਲ ਆਊਗਾ, ਕਿਉਂਕਿ ਅੱਧੇ ਨੂੰ ਤਾਂ ਵਿਆਹ ਕਰਾ ਕੇ ਨਿਆਣੇ ਵੀ ਜੰਮਦੇ ਜੀ ਉੱਥੇ, ਜਿਨ੍ਹਾਂ ਬਾਰੇ ਇਹਨਾਂ ਨੂੰ ਪਤਾ ਨਹੀਂ ਹੋਣਾ, ਉਹ ਕਿਸੇ ਹੋਰ ਪਿਓ ਦੇ ਜਾਂ ਹੋਰ ਮਾਂ ਦੇ ਨਾਂ 'ਤੇ ਤੁਰੇ ਫਿਰਦੇ ਹੋਣੇ।
ਜੀ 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 ਜੀ
ਸੋ ਕੈਨੇਡਾ ਦਾ ਸਿਸਟਮ ਪੂਰੀ ਤਰ੍ਹਾਂ, ਜੇ ਆਪਾਂ ਸਾਫ਼ ਸ਼ਬਦਾਂ 'ਚ ਕਹੀਏ ਤਾਂ ਕਰਪਟ ਹੋ ਚੁੱਕਿਆ ਜੀ, ਬਹੁਤ ਵੱਡੇ ਲੈਵਲ ਤੇ ਇਹਨਾਂ ਦੇ ਹੱਥ ਖੜੇ ਹੋ ਚੁੱਕੇ ਆ।
ਜੀ ਜੀ ਜੀ
ਇਹਨਾਂ ਨੂੰ ਤਾਂ ਮੈਨੂੰ ਲੱਗਦਾ ਵੀ ਇਹਨੂੰ ਸਰੈਂਡਰ ਕਰ ਦੇਣਾ ਚਾਹੀਦਾ ਅਮਰੀਕਾ ਨੂੰ ਤੇ ਆਪ ਸੌਂ ਜਾਣਾ ਚਾਹੀਦਾ, ਉਹਨਾਂ ਨੂੰ ਕਰਨ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦਾ ਸਾਰਾ ਡਿਪਾਰਟਮੈਂਟ, ਸਾਰਾ ਸਿਸਟਮ ਫੇਲ ਹੋ ਚੁੱਕਿਆ ਇਸ ਟਾਈਮ।
ਜੀ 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 ਇਹ ਸੀਗਾ ਜਿਹੜਾ ਹੈਗਾ ਤਾਣਾ ਬਾਣਾ ਜਿਹੜਾ ਕੈਨੇਡਾ ਦਾ ਉਲਝਿਆ ਬਾਰਾ ਉਲਝਿਆ ਹੋਇਆ, ਉਹਦੇ ਬਾਰੇ ਖਬਰਾਂ। ਤੇ ਉਮੀਦ ਹੈ ਵੀ ਜਿਹੜਾ ਸਾਡਾ ਮਕਸਦ ਸੀਗਾ ਤੁਹਾਡੇ ਤੱਕ ਮੈਸੇਜ ਲਾਉਣ ਦਾ, ਉਹ ਪਹੁੰਚ ਗਿਆ ਹੋਊਗਾ ਤੇ ਤੁਸੀਂ ਵੀ ਆਪਦਾ ਫਰਜ਼ ਸਮਝਦੇ ਹੋਏ ਸਾਡਾ ਮੈਸੇਜ ਮੈਕਸਿਮਮ ਲੋਕਾਂ ਤੱਕ ਪਹੁੰਚਾਓ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਭਖਦੇ ਮੁੱਦੇ, ਜਿਹੜੇ ਭਖਦੇ ਜਿਹੜੇ ਹੈਗੇ ਆ ਚੀਜ਼ਾਂ, ਜਿਹੜੀਆਂ ਭਖਦੀਆਂ ਗੱਲਾਂ ਜਿਹੜੀਆਂ ਹੈਗੀਆਂ, ਭਖਦੀਆਂ ਘਟਨਾਵਾਂ, ਜੋ ਕੁਝ ਵੀ ਇਹਨਾਂ ਮੁਲਕਾਂ ਦੇ ਵਿੱਚ ਵਾਪਰ ਰਿਹਾ, ਉਹਨਾਂ ਬਾਰੇ ਅਸੀਂ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹੋ ਜੇ। ਔਲਖ ਸਾਹਿਬ, ਤੁਸੀਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ। ਕੈਨੇਡਾ ਦੀ ਕਿਸ਼ਤੀ ਇਸ ਟਾਈਮ ਸਿੰਕ ਕਰ ਰਹੀ ਹੈ। ਮੇਰੇ ਸਿਆਣੇ ਸੁਚੱਜੇ ਤੇ ਆਪਣੇ ਉੱਥੋਂ ਰਹਿ ਰਹੇ ਜਿਹੜੇ ਲੋਕ ਹੈਗੇ, ਜਿਹੜੇ ਪੰਜਾਬ ਨੂੰ ਪਿਆਰ ਕਰਦੇ ਆ, ਪੰਜਾਬ 'ਚ ਵੱਡੇ ਪਲੇ ਆ ਹੋਏ ਆ, ਤੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਲਦੀ ਤੋਂ ਜਲਦੀ ਤੁਸੀਂ ਆਪਦਾ ਪੰਜਾਬ ਵਾਪਸੀ ਕਰੋ, ਆਪਦੇ ਘਰਾਂ ਦੇ ਦਰਵਾਜ਼ੇ ਖੋਲ੍ਹੋ, ਕਿਉਂਕਿ ਦੋ ਹਜ਼ਾਰ ਪੈਂਤੀ ਤੱਕ ਕੈਨੇਡਾ 'ਚ ਕੁਛ ਵੀ ਠੀਕ ਹੋਣ ਵਾਲਾ ਨਹੀਂ ਹੈ।
ਜੀ।
ਦੋ ਹਜ਼ਾਰ ਪੈਂਤੀ ਤੱਕ ਜਿਹੜੇ ਹਾਲਾਤ ਹੋਰ ਮਾੜੇ ਹੋਣਗੇ। ਸੋ ਆਉਣ ਵਾਲੇ ਸਮੇਂ 'ਚ ਤੁਹਾਨੂੰ ਹੋਰ ਅੰਦਰਲੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਬਾਰੇ ਜਾਣਕਾਰੀ ਦਿੰਦੇ ਰਵਾਂਗੇ। ਤੇ ਚੌਹਾਨ ਸਾਹਿਬ, ਤੁਸੀਂ ਸਮਾਂ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਾਈ ਜੀ, ਸਤਿ ਸ਼੍ਰੀ ਅਕਾਲ।